30 ਤੇ 50, 80।
ਇਹ ਜ਼ਿਆਦਾ ਜ਼ਰੂਰੀ ਆ ਸਗੋਂ, ਇਹ ਜ਼ਿਆਦਾ ਜ਼ਰੂਰੀ ਆ।
48 ਹੋ ਗਏ, ਫੇਰ ਤਾਂ 10 ਵੱਧ ਗਏ, 40 ਕਹਿੰਦੇ, 10 ਵੱਧ ਗਏ।
48 ਕਿਵੇਂ ਹੋਏ ਯਾਰ?
ਹੋਰ 48 ਹੋ ਗਏ।
ਓਏ, 80 ਤੋਂ 32 ਕੱਢਣੇ ਆ।
ਤੇ ਹੁਣ 48 ਪੈ ਗਏ। ਕਿੱਥੇ ਸੋਚ ਆ ਯਾਰ।
ਅੱਛੇ 32 ਕੱਢ ਇੰਨੇ ਹੋ ਗਏ।
ਇਹਨਾਂ ਦਾ ਮੈਂ ਸੱਤ ਪੜ੍ਹਿਆ।
ਹਾਂਜੀ, ਮੰਗੋ, ਕੀ ਮੰਗਿਆ?
11 ਦਿਓ।
ਲਓ ਜੀ, 11।
ਮੈਂ ਤਾਂ ਚਾਰ, ਓਏ। ਉਹ ਚੱਕਣਾ 11 ਮੈਂ, 11 ਮੰਗੇ, 11 ਚੱਕਣਾ।
11, 13 ਦਾ ਚੱਕ ਲਿਆ। 13 ਥੱਲੇ।
11 ਚੱਕਿਆ ਯਾਰ, ਐਵੇਂ ਤੇਰਾ ਪਿਆ, ਐਵੇਂ ਰੌਲਾ ਹੈ ਤੇਰਾ।
ਬਦਲ ਕਰਤਾ ਤੈਨੂੰ।
ਇਹ ਪਜ਼ਲ ਉਹੀ ਹੋਏ ਫਿਰਦੇ ਆ।
ਕਿ ਬੋਂਦਲੇ ਫਿਰਦੇ, ਨੰਬਰ ਨਹੀਂ ਆਉਂਦੇ ਹੁਣ।
ਪੱਤੇ ਕਾਹਦੇ ਆ ਗਏ, ਬੌਂਦਲ ਗਏ ਕੀ।
ਬੌਂਦਲ ਗਏ।
ਜੋ ਅੱਗੇ ਬਸ ਹੀ ਬੁਲਵਾ ਗਿਆ ਜੀ ਇਹਨਾਂ ਨੇ, ਮੈਂ ਭੁਲੇਖੇ ਚ ਲਾ ਗਿਆ ਮੈਂ।
ਅੱਛਾ, ਹਾਂ। ਤਾਂ ਹੀ ਏਦਾਂ ਹੋ ਰਿਹਾ।
ਨਹੀਂ, ਉਹਨਾਂ ਨੇ 13 ਕਰਤੇ, ਮੈਂ ਕਿਹਾ ਫਾਈਨਲ ਹੋ ਗਈ ਕਹਿੰਦੇ।
ਅੱਛਾ, ਅੱਛਾ।
ਫਾਈਨਲ ਕਹਿੰਦੇ 13 ਉੱਤੇ ਕਰਕੇ ਆਏ ਸੀ, ਸਾਨੂੰ ਪਤਾ ਲੱਗ ਗਿਆ ਸੀ 13 ਫਾਈਨਲ ਹੁੰਦੇ ਸੀ, ਥਾਪ ਨਾ ਮਾਰਦੇ।
ਚੰਗੀ ਤਰ੍ਹਾਂ ਖੇਡੋ, ਤੁਹਾਡੀ ਵੀਡੀਓ ਪੰਜਾਬ ਜਾਣੀ ਹੋ। ਹਾਂ।
ਆ ਜਾਓ ਜੀ, ਆ ਜਾਓ ਤੁਸੀਂ ਉਰੇ ਖੇਡੋ। ਆ ਜਾਓ ਕੋਈ ਨਹੀਂ।
ਨਹੀਂ, ਖੇਡ, ਮੈਂ ਗੱਲਾਂ ਤੇ ਕਰਦਾ।
ਆ ਜਾਓ ਇੱਧਰ।
ਆ ਜਾਓ ਤੁਸੀਂ, ਆ ਜਾਓ ਜੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਉਹ ਖੇਡੋ ਤੁਸੀਂ।
ਆ ਜਾਓ। ਅੱਛਾ, ਚਲੋ ਫਿਰ ਠੀਕ।
ਖੇਡੋ, ਬੈਠ ਬੈਠ ਆਉਂਦੇ ਆ।
ਆ ਜਾਓ, ਆ ਜਾਓ।
ਲਓ ਜੀ, 12 ਕਰਦੇ। 12 ਤੇ।
ਬਹਿ ਜਾਓ ਤੁਸੀਂ।
ਕੋਈ ਨਹੀਂ, ਕੋਈ ਨਹੀਂ, ਮੈਂ
ਬਹਿ ਜਾਓ ਨਾਲ।
ਬਹਿ ਜਾਓ।
ਇੱਧਰ ਹੋ ਜਾਓ।
ਹਾਂ, ਤੁਸੀਂ ਕੀ ਬਣਾਇਆ?
ਮੈਂ 12 ਬਣਾ ਤੇ ਜੀ।
ਮੇਰੀ ਵਾਰੀ ਆ?
ਤੁਹਾਡੀ ਵਾਰੀ ਆ।
12। ਹੋ ਗਏ 13। ਲਓ ਜੀ। ਦੁੱਕੀ ਆ ਗਈ।
ਉਹ ਵਿੱਚ ਵੀ ਸੀਗੇ।
ਹੋ ਹੀ ਜਾਂਦਾ ਕਿ ਵਾਧਾ ਘਾਟਾ ਖੇਡਦੇ ਤੇ ਖੇਡ।
ਆਹ, ਉਹ ਤਾਂ ਹੁੰਦਾ ਹੀ ਆ।
11।
ਫੇਰ 12।
Miss! What is happening there? Look.
ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਕੀ ਹਾਲ ਹੈ?
ਬੈਠੋ ਜੀ, ਬੈਠੋ।
ਆ ਜਾਓ, ਆ ਜਾਓ, ਤੁਹਾਡੀ ਵੀ ਤਾਸ਼ ਅਸੀਂ ਬਣਾ ਰਹੇ, ਬਹਿ ਜਾਓ। ਉਹ ਕਹਿੰਦੇ ਇੰਡੀਆ ਦਿਖਾਵਾਂਗੇ।
4। ਲਓ ਜੀ।
11।
ਹਾਂ।
ਚੁੱਕ ਲਈ।
ਬਣ ਗਿਆ। ਮੈਂ 8 ਨੰਬਰ ਪਾਈ, ਮੈਂ ਚੱਕ ਕੇ ਲੈ ਗਿਆ।
27, 28, 30, 31, 31, 31 ਦੇ ਨਾਲ।
ਤੇਰਾ ਬਾਦੂ ਪੱਠਾ।
ਕਣਕ ਦਲਾਈਏ, ਕਣਕ ਦਲਾਈਏ, ਫੇਰ ਦਲਾਈਏ, ਟੋਲੇ ਜੱਟੀਏ ਤੇ ਰਗੜਾ, ਜੱਟਣਾ ਬਰਾਬਰ ਬੋਲੇ ਜੱਟੀਏ ਤੇ ਰਗੜਾ, ਜੱਟਣਾ ਬਰਾਬਰ ਬੋਲੇ ਜੱਟੀਏ ਤੇ ਰਗੜਾ, ਜੱਟਣਾ ਬਰਾਬਰ ਬੋਲੇ ਜੱਟੀਏ ਤੇ ਰਗੜਾ। ਬੱਲੇ ਬੱਲੇ ਵੀ ਗਿੱਧੇ ਵਿੱਚ ਮੇਮ ਨੱਚਦੀ, ਬੱਲੇ ਬੱਲੇ ਬਈ ਗਿੱਧੇ ਵਿੱਚ ਮੇਮ ਨੱਚਦੀ, ਬੱਲੇ ਬੱਲੇ ਬਈ ਗਿੱਧੇ। ਟਿੱਕਾ ਕਰਵਾਇਆ ਉਹ ਵੀ ਬੰਦੜ ਦੇ ਵਿੱਚ ਪਾਇਆ, ਟਿੱਕਾ ਕਰਵਾਇਆ ਉਹ ਵੀ ਬੰਦੜ ਦੇ ਵਿੱਚ ਪਾਇਆ, ਰੱਬੇ ਨਾ ਪਰੇਮ ਰੱਖਦੀ, ਬੱਲੇ ਬੱਲੇ ਵੀ ਗਿੱਧੇ ਚ ਨੱਚਦੀ, ਬੱਲੇ ਬੱਲੇ ਵੀ ਗਿੱਧੇ ਵਿੱਚ ਮੇਮ ਨੱਚਦੀ, ਬੱਲੇ ਬੱਲੇ ਬਈ ਗਿੱਧੇ।
ਡੋਲ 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 ਗਿੱਧੇ ਵਿੱਚ ਆ ਜਾਵੇ, ਸੁਣ ਕੇ ਮੇਰਾ ਬੋਲ ਗਿੱਧੇ ਵਿੱਚ ਆ ਜਾਵੇ।
ਵੇਲਿਆਂ ਦਾ ਤੈਨੂੰ ਅੱਡ ਕਰ ਮਾਤੀ ਕੇ ਸਿਰ ਕੇ ਅੱਟ ਬੇਨਤ ਕੌਣ ਲੜੇ, ਕੌਣ ਬਚਾਵੇ।
ਜਾਨ ਮੁੱਠੀ ਵਿੱਚ ਆਈ।
ਦੋਸਤੀ ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ। ਪਾਈਆ ਖੱਤੂੰਗੀ ਖੜਾਊਂ ਪੁੱਤ ਵੀਰ ਦਾ ਮੈਨੂੰ।
ਚੱਲੇ ਬਾਹੀ ਚੂੜਾ ਖਣਕੇ ਫੇਰ ਕਦੋਂ
ਪਟੋਲਾ ਬਣ ਕੇ ਵੇਖਣ ਨੱਚੇਂਗੀ, ਪਟੋਲਾ ਬਣ ਕੇ ਵੇਖਣ ਨੱਚੇਂਗੀ, ਪਟੋਲਾ ਬਣ ਕੇ ਨੱਚੇਂਗੀ। ਘਰੋਂ ਆਈ ਸੀ। ਵਾਰੀ ਨਿੱਤੀ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਮੇਰਾ ਜੇ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀਏ। ਓਏ ਨਿੱਕਾ ਮੁੰਡਾ ਰੋਵੇ ਵੇਖੀ ਦੁੱਧ ਦੁੱਧ ਲਾਈਆ, ਨਿੱਕਾ ਮੁੰਡਾ ਰੋਵੇ ਵੇਖੀ ਦੁੱਧ ਦੁੱਧ ਲਾਈਆ। ਜੋ ਬੱਕਰੀ ਵੇ ਜਿਹੜੀ ਮੇਰੇ ਵਿੱਚ ਆਈ ਐ, ਜੋ ਬੱਕਰੀ ਵੇ ਜਿਹੜੀ ਮੇਰੇ ਵਿੱਚ ਆਈ ਐ, ਜੋ ਬੱਕਰੀ ਵੇ ਜਿਹੜੀ ਮੇਰੇ ਵਿੱਚ ਆਈ ਐ। ਜੇਠ ਮੇਰੇ ਦੇ ਕੰਮ ਗਨਾਮਾ, ਜੇਠ ਮੇਰੇ ਦੇ ਕੰਮ ਗਨਾਮਾ, ਕੰਮ ਤਾਂ ਕਰਦਾ ਵਿੱਚ ਵਿੱਚ ਨੀ, ਬਾਲਟੀਆਂ ਦੇ ਥੱਲੇ ਲਵਾ ਲੋ ਹੋਕਾ ਦਿੰਦਾ ਜਿੰਨੀ। ਜੱਟੀ ਬਣ ਜਾਏਂਗੀ ਬੁੱਲੀਆਂ ਤੂੰ ਭੈਣ ਜਿਹੜਾ ਜੱਗ ਵਰਦਾਰਾ, ਰੁੱਸੀ ਜਾਂਦੀ ਹੀਰ ਵੇ ਮਨਾਲੇ ਥਾਣੇਦਾਰਾ, ਰੁੱਸੀ ਜਾਂਦੀ।
ਵੇ ਮੰਗਲ ਥਾਣੇਦਾਰਾ। ਤੂੰ ਵੀ ਲੜੇ ਵੇ ਤੇਰੀ ਮਾਂ ਵੀ ਲੜੇ, ਤੂੰ ਵੀ ਲੜੇ ਵੇ ਤੇਰੀ ਮਾਂ ਵੀ ਲੜੇ, ਨਾਲੇ ਵੱਡੇ ਭੈਣ ਦੀ ਸੋਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਮੈਂ ਕੱਲੀ। ਸੋਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਮੈਂ ਕੱਲੀ। ਮਾਂ ਕੋਲੋਂ ਆਇਆ ਵੇ ਤੂੰ ਹੱਸਦਾ ਖੇਡਦਾ, ਮਾਂ ਕੋਲੋਂ ਆਇਆ ਵੇ ਤੂੰ ਹੱਸਦਾ ਖੇਡਦਾ, ਮੇਰੇ ਨਾਲ ਹੀ ਆਇਆ ਵੇ ਹੂੜੀ ਕਰਕੇ, ਤੈਨੂੰ ਦੱਬ ਕਿਉਂ ਨਾ ਦਿੱਤਾ ਮੈਂ ਕੁੜੀ ਕਰਕੇ। ਦੇਖ ਤਾੜਾ ਚੱਲੇ ਤੱਕ। ਗਿੱਧਿਆਂ 'ਚ ਨੱਚਾਂ ਨੀ ਮੈਂ ਨੱਚਾਂ ਲਲਕਾਰ ਕੇ, ਗਿੱਧਿਆਂ 'ਚ ਨੱਚਾਂ ਨੀ ਮੈਂ ਨੱਚਾਂ ਲਲਕਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ, ਚੜ੍ਹਦੀ ਮਾਰ ਮਾਰ ਕੇ। ਮੁੰਡਿਆ ਵੇ ਤੂੰ ਹਲ ਨੀ ਮੋੜਨੇ, ਵੇ ਮੁੰਡਿਆ ਵੇ ਤੂੰ ਹਲ ਨੀ ਮੋੜਨੇ, ਆਸਾਂ ਨੀ ਕਰਨੀ ਵਾਰ ਮੁੰਡਿਆ, ਰੋਟੀ ਆਊ ਮਿਰਚਾਂ ਦੇ ਨਾਲ ਮੁੰਡਿਆ, ਰੋਟੀ ਆਊ ਮਿਰਚਾਂ ਦੇ ਨਾਲ ਮੁੰਡਿਆ, ਰੋਟੀ ਆਊ ਮਿਰਚਾਂ ਦੇ। ਓਏ ਕੋਰੇ ਕੋਰੇ ਕੁੰਡੇ ਵਿੱਚ ਜੱਟ ਨੀ ਮੈਂ ਰਗੜਾ, ਕੋਰੇ ਕੋਰੇ ਕੁੰਡੇ ਵਿੱਚ ਜੱਟ ਨੀ ਮੈਂ ਰਗੜਾ, ਕੋਲੇ ਬਹਿ ਕੇ ਲੜਦਾ ਇਹਦਾ।
ਸ਼ਰੂਤੀ ਨੇ ਗੱਲ ਕਹੀ ਸੀ ਕਿ ਮੈਂ ਗਿੱਧਾ ਪਾਉਂਦਾ ਨਹੀਂ ਆ, ਮੈਂ ਗਿੱਧਾ ਸਿਖਾਉਂਦਾ ਆ। ਤੇ ਇਹ ਗਿੱਧਾ ਸਿਖਾਉਣਾ, ਇਹ ਕਿੱਥੋਂ ਸ਼ੁਰੂਆਤ ਹੋਈ?
ਦੇਖੋ ਵੀ ਬਚਪਨ ਤੋਂ ਹੀ ਗੋਡ ਗਿਫਟ ਆਪਣੇ ਘਰਾਂ ਦੇ ਵਿੱਚ ਹੀ ਆਪਣੇ ਪਰਿਵਾਰ ਦੀਆਂ ਪੈਰਾਂ ਤੋਂ ਮਿਲੀਆਂ ਨੇਗੀਆਂ, ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਸੀ ਵੀ ਸਮੇਂ ਦੀ ਰਫ਼ਤਾਰ ਦੇ ਨਾਲ ਵੀ ਕਿਤੇ ਜਿਹੜੇ ਸਾਡੇ ਲੋਕ ਨਾਚ ਨੇ, ਖਾਸ ਕਰਕੇ ਸਾਡੀਆਂ ਔਰਤਾਂ ਦੇ ਵਿੱਚ ਪਹੁੰਚਾਉਣ ਦੇ ਲਈ, ਹੈ ਨਾ, ਤਾਂ ਮੈਂ ਆਪਣੇ ਸ਼ੌਂਕ ਨੂੰ ਛੱਡ ਕੇ ਤੇ ਇਸ ਦੀ ਮੈਂ ਰਿਸਰਚ ਕਰੀ, ਹੈ ਨਾ, ਇਹਨੂੰ ਚੰਗੀ ਤਰ੍ਹਾਂ ਤਰੀਕੇ ਨਾਲ ਲੈ ਕੇ ਆਇਆ ਕੱਢ ਕੇ। ਤੇ ਮੇਰੀ ਜਿਹੜੀ ਸਟੱਡੀ ਆ ਉਹ ਸਾਰੀ ਗਿੱਧੇ ਦੇ ਉੱਤੇ ਸੀ, ਹੈ ਨਾ, ਤੇ ਜਿੰਨੀ ਮੈਂ ਖੋਜ ਕੀਤੀ ਆ ਉਹ ਮੇਰੀ ਸਾਰੀ ਗਿੱਧੇ ਦੇ ਉੱਤੇ ਸੀ। ਤੇ ਇਸ ਕਰਕੇ ਮੈਂ ਉਹਨਾਂ ਚੀਜ਼ਾਂ ਨੂੰ ਇਕੱਠੀਆਂ ਕਰ ਕਰਕੇ ਮੈਂ ਬੱਚਿਆਂ ਨੂੰ ਦਿੱਤੀਆਂ, ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ। ਫਿਰ ਜਿਹੜੀਆਂ ਕਾਲਜਾਂ 'ਚ ਕੁੜੀਆਂ ਨਹੀਂ ਪੜ੍ਹ ਸਕੀਆਂ, ਉਹਨਾਂ ਨੂੰ ਮੈਂ ਓਪਨ ਇੱਕ ਵਰਕਸ਼ਾਪਾਂ ਲਾ ਲਾ ਕੇ ਆਪਣੇ ਪਿੰਡ ਕੁਝ ਲੰਬੇ ਸਮੇਂ ਮਾਹੌਲ ਦੇ ਵਿੱਚ ਇੱਕ ਪੰਜਾਬ ਵਰਗੀਆਂ ਤੀਆਂ ਲਾਤੀਆਂ, ਹੈ ਨਾ। ਮੇਰੇ ਆਉਣ ਕਰਕੇ ਤਾਂ ਸਾਰੀਆਂ ਜਿੰਨੀਆਂ ਸਾਡੀਆਂ ਭੈਣਾਂ ਸੀ, ਬੀਬੀਆਂ ਸੀ, ਉਹ ਸਾਰੀਆਂ ਬਾਹਰ ਆਈਆਂ ਤੇ ਕਿੰਨਾ ਖੁੱਲ੍ਹ ਕੇ ਉਹਨਾਂ ਨੇ ਅੰਦਰਲੇ ਆਪਣੇ ਪਰਿਵਾਰ ਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ ਨੇ ਸ਼ਮੂਲੀਅਤ ਕੀਤੀ ਸੀ। ਤੇ ਸੋ ਅਸੀਂ ਆਪਣੀ ਜਿਹੜੀ ਕੋਸ਼ਿਸ਼ ਉਹਦੇ ਵਿੱਚ ਬਹੁਤ ਵੱਡੇ ਪੱਧਰ ਤੱਕ ਕਾਮਯਾਬ ਹੋਏ ਹਾਂ। ਸਾਡੀਆਂ ਬੱਚੀਆਂ ਨੂੰ ਸਾਡੇ ਇਹਨਾਂ ਲੋਕ ਨਾਚਾਂ ਨਾਲ ਜੋੜਨ ਦੇ ਲਈ, ਸਾਡੀ ਪੰਜਾਬੀ ਸੱਭਿਅਤਾ ਦੇ ਨਾਲ ਜੋੜਨ ਦੇ ਲਈ, ਸਾਡੇ ਪੰਜਾਬੀ ਕਲਚਰ ਦੇ ਨਾਲ ਜੋੜਨ ਦੇ ਲਈ।
ਕਾਫੀ ਮੁਸ਼ਕਲਾਂ ਆਈਆਂ ਹੋਣਗੀਆਂ ਤੁਹਾਨੂੰ?
ਨਹੀਂ, ਮੈਨੂੰ ਮੁਸ਼ਕਲਾਂ ਨਹੀਂ ਆਈਆਂ, ਕਿਉਂਕਿ ਅੱਜ ਵੀ ਤੁਸੀਂ ਇੱਥੇ ਦੇਖਿਓ, ਜਿੱਥੇ ਵੀ ਅਸੀਂ ਗਿੱਧੇ ਦੀ ਗੱਲ ਕਰੀਏ ਤਾਂ ਅਸੀਂ ਓਪਨ ਕਰੀ ਹੈ, ਜਿੱਥੇ ਸਾਨੂੰ ਸਾਰੇ ਦੇਖ ਰਹੇ ਨੇ, ਬਿਲਕੁਲ। ਹੈ ਨਾ। ਤਾਂ ਇਹ ਕੁੜੀਆਂ ਸਾਡੀਆਂ, ਮੇਰੀਆਂ ਆਪਣੀਆਂ ਭੈਣਾਂ ਸੀ, ਜਿਹੜੀ ਮੇਰੀ ਨਜ਼ਰ ਹੈ ਉਹ ਹਰ ਇੱਕ ਕੁੜੀ ਦੇ ਲਈ ਦੇ ਵਿੱਚ ਖੜ੍ਹੇ ਹਾਂ। ਤਾਂ ਸ਼ਾਇਦ ਇਹੀ ਕਾਰਨ ਹੈ ਵੀ ਜਿਹੜੀਆਂ ਸਾਡੀਆਂ ਮਾਤਾਵਾਂ ਨੇ, ਧੀਆਂ ਨੇ, ਉਹਨਾਂ ਦੇ ਦਿਲਾਂ ਦੇ ਅੰਦਰ ਬਹੁਤ ਵੱਡਾ
ਪਰ ਜਿਹੜਾ ਇਹ ਸ਼ੁਰੂਆਤ ਤੁਸੀਂ ਕਿੱਥੋਂ, ਕਿਹੜੇ ਲੈਵਲ ਤੇ ਜਾ ਕੇ ਕੀਤੀ ਸੀਗੀ ਕਿ ਮੈਂ ਗਿੱਧਾ ਸਿਖਾਉਣਾ ਆ?
ਮੈਂ ਜਦੋਂ ਸਕੂਲ ਦੇ ਵਿੱਚ ਪੜ੍ਹਦਾ ਸੀ ਨਾ, ਸਕੂਲ ਸ਼ਾਇਦ ਛੇਵੀਂ ਸੱਤਵੀਂ ਕਲਾਸ ਸੀ ਮੇਰੀ, ਇਹਦੇ ਬਾਰੇ ਨਾ, ਕਿਉਂਕਿ ਆਪਣੇ ਘਰਾਂ ਚੋਂ ਮਿਲਿਆ ਸੀ। ਤਾਂ ਮੈਂ ਪਹਿਲੀ ਟੀਮ 1995 ਦੇ ਵਿੱਚ ਆਪ ਨਾਚ ਵੀ ਤੁਸੀਂ ਕਰ ਹੀ ਲਓਗੇ, ਪਰ ਇਹ ਫੀਲਡ ਇੱਕ ਵੱਖਰਾ ਹੈਗਾ, ਯੂਨੀਕ ਹੈ ਨਾ। ਬਿਲਕੁਲ। ਤੇ ਸੋ ਮੈਂ ਇਹਦੇ ਉੱਤੇ ਬਹੁਤ ਜ਼ਿਆਦਾ ਮਿਹਨਤ ਕੀਤੀ, ਬਹੁਤ ਸਾਰੀਆਂ ਚੀਜ਼ਾਂ ਇਕੱਠੀਆਂ ਕਰੀਆਂ, ਹਜ਼ਾਰਾਂ ਲੱਖਾਂ ਬੋਲੀਆਂ ਨੂੰ ਇਕੱਠਾ ਕਰਿਆ, ਉਹਨਾਂ ਨਾਚਾਂ ਦੀਆਂ ਵੰਨਗੀਆਂ ਨੂੰ ਇਕੱਠਾ ਕਰਿਆ। ਫਿਰ ਹੌਲੀ ਹੌਲੀ ਜਦੋਂ ਕਾਲਜ ਦੇ ਵਿੱਚ ਗਿਆ, ਕਾਲਜ ਦੀ ਸਟੇਜਾਂ ਦੇ ਉੱਤੇ, ਯੂਨੀਵਰਸਿਟੀ ਦੀਆਂ ਸਟੇਜਾਂ ਦੇ ਉੱਤੇ, ਫਿਰ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ, ਫਿਰ ਟੀਵੀ ਚੈਨਲਾਂ ਤੇ, ਫਿਰ ਵਿਦੇਸ਼ੀ ਧਰਤੀ ਦੇ ਉੱਤੇ ਇੱਕ ਇਸ ਨਾਚ ਨੂੰ ਪਹੁੰਚਾਉਣ ਦੇ ਵਿੱਚ।
ਤੁਹਾਡਾ ਕੰਮ ਤੁਸੀਂ ਕਿਉਂ ਕਰ ਰਹੇ ਹੋ?
ਨਹੀਂ, ਮੈਨੂੰ ਇਹਨਾਂ ਚੀਜ਼ਾਂ ਦਾ ਬਿਲਕੁਲ ਨਹੀਂ ਸਾਹਮਣਾ ਕਰਨਾ ਪਿਆ, ਕਿਉਂਕਿ ਮੇਰਾ ਸਹਿਯੋਗ ਦਿੱਤਾ, ਕਿਉਂਕਿ ਅਸਲ ਵਿੱਚ ਨਾ ਕਈ ਲੋਕ ਸਟੇਜਾਂ ਤੇ ਭਾਸ਼ਣ ਤਾਂ ਵੱਡੇ ਵੱਡੇ ਦੇ ਦਿੰਦੇ ਨੇ ਨਾ, ਪਰ ਉਹ ਭਾਸ਼ਣ ਹੀ ਹੁੰਦੇ ਨੇ, ਪ੍ਰੈਕਟੀਕਲ ਨਹੀਂ ਹੁੰਦੇ। ਬਿਲਕੁਲ। ਤੇ ਮੈਂ ਇਹਨਾਂ ਚੀਜ਼ਾਂ ਨੂੰ ਪਹਿਲਾਂ ਆਪਣੀਆਂ ਭੈਣਾਂ ਨੂੰ ਸਿਖਾਇਆ, ਮੈਂ ਆਪਣੇ ਘਰ ਤੋਂ ਸ਼ੁਰੂ ਕਰਿਆ ਨਾ। ਮੇਰੀਆਂ ਭੈਣਾਂ ਗਿੱਧੇ ਦੇ ਵਿੱਚ ਬੜੀਆਂ ਪਰਫੈਕਟ ਨੇ, ਉਹ ਯੂਨੀਵਰਸਿਟੀਆਂ ਦੇ ਵਿੱਚ ਪੜ੍ਹੀਆਂ ਹੋਈਆਂ, ਉਹਨਾਂ ਨੇ ਆਪ ਗਿੱਧੇ ਪਾਏ। ਅਸੀਂ ਆਪਣੇ ਪਿੰਡ ਦੇ ਵਿੱਚ ਤੀਆਂ ਆਰੰਭ ਕਰੀਆਂ, ਉੱਥੇ ਤੇ ਫਿਰ ਆਪਣੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਮੈਂ ਦੂਰ ਦੂਰ ਤੱਕ ਗਿਆ ਤੇ ਮੈਨੂੰ ਕਿਸੇ ਵੀ ਤਰ੍ਹਾਂ ਦੀ ਕਦੇ ਕੋਈ ਸਮੱਸਿਆ ਨਹੀਂ।
ਕਿਸ ਤਰ੍ਹਾਂ ਦੇਖਦੇ ਇਹ ਸਾਰੀਆਂ ਚੀਜ਼ਾਂ ਨੂੰ?
ਨਹੀਂ, ਇਹ ਜਿਹੜੇ ਸਨਮਾਨ ਮਿਲਦੇ ਨੇ ਨਾ, ਪਿਆਰ ਮਿਲਦਾ ਨਾ ਸਾਰੇ ਲੋਕਾਂ ਦਾ, ਤੇ ਇਹ ਸਾਡੀ ਜ਼ਿੰਮੇਵਾਰੀਆਂ ਵਧਾਉਂਦਾ। ਸਿਡਨੀ ਤੇ ਜਿੰਨੇ ਵੀ ਸ਼ਹਿਰਾਂ ਦੇ ਵਿੱਚ ਮੈਂ ਗਿਆ ਗਾ ਤੇ ਮੈਨੂੰ ਬਹੁਤ ਅੱਛਾ ਮਿਲਿਆ, ਮਤਲਬ ਕਿ ਵੱਧ ਚੜ੍ਹ ਕੇ ਪੰਜਾਬੀ ਅੱਗੇ ਆਏ ਤੇ ਉਹਨਾਂ ਦੇ ਮੈਂ ਪਰਿਵਾਰਾਂ ਵਿੱਚ ਵੀ ਵਿਚਰਿਆ, ਮੈਂ ਡੋਰ ਟੂ ਡੋਰ ਵੀ ਗਿਆ, ਹੈ ਨਾ, ਤੇ ਉਹਨਾਂ ਨੇ ਕਿੰਨੇ ਸੋਹਣੇ ਢੰਗ ਦੇ ਨਾਲ ਬੱਚੇ ਨੂੰ ਵਿਰਾਸਤ ਨਾਲ ਜੋੜਿਆ। ਲੜਕਿਆਂ ਦੇ ਉੱਤੇ ਕੇਸ ਰੱਖੇ ਹੋਏ ਨੇ, ਹੈ ਨਾ, ਉਹਨਾਂ ਨੂੰ ਪੰਜਾਬੀ ਸਪੈਸ਼ਲ ਉਹਨਾਂ ਦੀ ਕਲਾਸਾਂ ਪੰਜਾਬੀ ਦੀਆਂ ਲੱਗਦੀਆਂ ਨੇ। ਬਹੁਤੇ ਪਰਿਵਾਰ ਇਹੋ ਜਿਹੇ ਮਿਲੇ। ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡੀ ਇੱਕ ਐਗਜ਼ਾਮਪਲ ਹੈ ਤੇ ਇੱਕ ਪਰਿਵਾਰ ਬਹੁਤ ਖਾਸ ਹੈ। ਉਹਨਾਂ ਨੇ ਆਪਣੇ ਬੱਚੇ ਪੰਜਾਬੀ
ਮੋਗੇ ਤੋਂ ਜੀ।
ਠੀਕ ਹੈ। ਮੁਖਵਿੰਦਰ ਕਾਹਲੋਂ, ਗੁਰਦਾਸਪੁਰ।
ਹਾਂਜੀ?
ਮੁਖਵਿੰਦਰ ਕਾਹਲੋਂ, ਗੁਰਦਾਸਪੁਰ।
ਗੁਰਦਾਸਪੁਰ ਤੋਂ। ਜੀ। ਠੀਕ ਹੈ ਜੀ। ਸੁੱਖੀ ਰੰਧਾਵੇ ਨੂੰ ਐਮਪੀ ਬਣਾ ਕੇ ਆਏ ਹੋ। ਅੱਛਾ ਜੀ।
ਬਲਵਿੰਦਰ ਸਿੰਘ ਜੀ, ਫਿਰੋਜ਼ਪੁਰ ਜੀ।
ਹਾਂਜੀ, ਬਰਨਾਲਾ, ਬੀਹਲਾ ਪਿੰਡ ਜੀ।
ਨਾਮ ਜੀ?
ਮਲਕੀਤ ਸਿੰਘ।
ਤੁਹਾਡੇ ਕੌਣ ਜਿੱਤਿਆ ਜੀ ਐਮਪੀ?
ਮੀਤ ਹੇਅਰ ਜੀ।
ਮੀਤ ਹੇਅਰ। ਖੁਸ਼ ਹੋ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ?
ਵਧੀਆ ਜੀ, ਵਧੀਆ, ਵਧੀਆ।
ਠੀਕ ਹੈ ਜੀ।
ਗੋਬਿੰਦ ਚੌਹਾਨ।
कहाँ से?
ਗੁਜਰਾਤ, ਬੜੌਦਾ।
आप तो प्राइम मिनिस्टर दोबारा बना के आए हैं।
हाँ, हमारा ही प्राइम मिनिस्टर।
ਠੀਕ ਹੈ ਜੀ, ਠੀਕ ਹੈ ਜੀ। ਬਿਲਕੁਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਧਰ ਇਹ ਸਾਡੇ ਕੁਲਵੰਤ ਜੀ ਵੀ ਆਏ ਹੋਏ ਨੇ।
ਕੁਲਵੰਤ ਸਿੰਘ ਭਿੰਡਰ।
ਹਾਂਜੀ?
ਕੁਲਵੰਤ ਸਿੰਘ ਭਿੰਡਰ।
ਭਿੰਡਰ ਸਾਹਿਬ, welcome ਜੀ, welcome to Perth ਜੀ।
Thank you ਜੀ, thank you ਜੀ।
ਬੜਾ ਵਧੀਆ ਚੱਲਦਾ ਤੇ thank you so much for your time ਜੀ, ਤੇ you have a nice day. ਠੀਕ ਹੈ ਜੀ।